ਉਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵੀ ਇੱਕ ਸੌਗੀ, ਇੱਕ ਬਦਾਮ।
ਇੱਕ ਸੌਗੀ ਤੇ ਬਦਾਮ।
ਇੱਕ ਛੋਟੀ ਇਲਾਚੀ ਦਾ ਦਾਣਾ।
ਸਹੀ ਹੋ ਗਿਆ।
ਛੋਟੀ ਇਲਾਚੀ ਉਹ ਇਸਤੇਮਾਲ ਕਰਨੀ ਹੈ ਜਿਹਦੇ ਬੀਜ ਬਲੈਕ ਹੋਣ, ਕਾਲੇ ਬੀਜ ਹੋਣ।
ਸਹੀ। ਸਹੀ।
ਇਹ ਸ਼ਾਮ ਨੂੰ ਤੁਸੀਂ ਕਬੂਤਰ ਨੂੰ ਗਰਮ ਕੀਤਾ ਚਾਰ ਵਜੇ, ਪੰਜ ਵਜੇ, ਪੰਜ ਵਜੇ ਕਬੂਤਰ ਗਰਮ ਹੋ ਗਿਆ ਤੇ ਸ਼ਾਮ ਨੂੰ ਤੁਸੀਂ ਜਨਾਬ ਇਹ ਬਰਤਨ ਵਿੱਚ ਤਿੰਨ ਚੀਜ਼ਾਂ ਭੇ ਤੇ ਰੱਖ ਦਿਓ।
ਸਹੀ। ਸਹੀ।
ਸਵੇਰ ਤੁਸੀਂ ਕਬੂਤਰ ਨੂੰ ਪਲਟੀ ਕਰੋ, ਸਾਫ ਸੁਥਰਾ ਕਰੋ। ਮੈਂ ਤਾਂ ਜਿੰਨੀ ਵੀ ਗਰਮੀ ਹੋਵੇ ਇਰਫਾਨ ਭਾਈ, ਕਬੂਤਰ ਤਕਰੀਬਨ ਸਾਢੇ ਪੰਜ ਛੇ ਵਜੇ ਪਲਟੀ ਕਰਨਾ।
ਸਹੀ।
ਹਾਰਨ ਜਿੱਤਣ ਉਹ ਹੈ ਮੇਰਾ ਨਸੀਬ।
ਸਹੀ ਗੱਲ।
ਲੇਕਿਨ ਕਬੂਤਰ ਨੂੰ ਲੇਟ ਹੀ ਪਲਟੀ ਕਰਨਾ। ਮੈਂ ਅੱਧੀ ਰਾਤ ਨੂੰ ਕਬੂਤਰ ਕਦੀ ਵੀ ਖਾਲੀ ਨਹੀਂ ਕੀਤੇ।
ਸਹੀ।
ਜਿਹੜੇ ਕਬੂਤਰ ਤੁਸੀਂ ਅੱਧੀ ਰਾਤ ਨੂੰ ਖਾਲੀ ਕਰੋਗੇ, ਉਹ ਕਬੂਤਰ ਹਰ ਜਾਣਗੇ, ਮੈਦਾਨ 'ਚ ਲੰਬੀ ਲੜਾਈ ਨਹੀਂ ਕਰਦੇ।
ਸਹੀ।
ਇਹ ਤਿੰਨ ਚੀਜ਼ਾਂ ਤੁਸੀਂ ਜਿਹੜੀਆਂ ਭੇ ਤੇ ਰੱਖੀਆਂ ਨਾ ਜੀ, ਇਹਦੇ ਨਾਲ ਤਿੰਨ ਹੀ ਟੇਬਲੇਟ ਮੈਡੀਸਨ ਦੀਆਂ ਅਟੈਚ ਹਨ।
ਹਾਂਜੀ। ਸਹੀ ਸਹੀ।
ਜਿਹਦੇ ਵਿੱਚ ਇੱਕ ਗੋਲੀ ਮਾਡਰਨ ਦੀ, ਇੱਕ ਗੋਲੀ ਮੋਟੀ ਏਵਲ ਦੀ।
ਸਹੀ ਹੋ ਗਿਆ। ਇੱਕ ਗੋਲੀ ਏਵਲ।
ਇੱਕ ਗੋਲੀ ਏਵਲ, ਇੱਕ ਗੋਲੀ ਮਾਡਰਨ ਤੇ ਇੱਕ ਗੋਲੀ ਕੁਬਾਲਮਿਨ।
ਕਬਾਲ ਵਿੱਚ।
ਇਹ ਤਿੰਨਾਂ ਨੂੰ ਜੀ ਤੁਸੀਂ ਸਫੂਫ ਬਣਾਓ।
ਸਹੀ।
ਤੇ ਸਫੂਫ ਇੰਨਾ ਕੁ ਬਣਾਓ ਵੀ ਪਾਊਡਰ ਪਿਆਲੇ ਵਿੱਚ ਹਵਾ ਲੱਗੇ ਤੇ ਉੱਡੇ।
ਸਹੀ ਮਕਸਦ।
ਪਾਊਡਰ ਜਿੰਨਾ ਮੁਲਾਇਮ ਹੋਵੇਗਾ, ਜਿੰਨੀ ਰਗੜਾਈ ਵਾਲਾ ਹੋਵੇਗਾ, ਕਬੂਤਰ ਤੁਹਾਡਾ ਫਿਜ਼ਾ ਚ ਉਨਾ ਮਿਆਰੀ ਹੋਵੇਗਾ।
ਉਹਨਾਂ ਮਿਆਰੀ।
ਹੁਣ ਕਰਨਾ ਇਹ ਹੈ ਜੀ, ਤਿੰਨ ਚੀਜ਼ਾਂ ਨੂੰ ਤੁਸੀਂ ਜਿਹੜੀਆਂ ਦੇਸੀ ਭੇ ਕੇ ਰੱਖੀਆਂ ਨਾ, ਇਹਨਾਂ ਨੂੰ ਤੁਸੀਂ ਪਾਣੀ ਵਿੱਚੋਂ ਚੱਕੋ, ਸੌਗੀ ਨੂੰ ਛਿੱਲੋ।
ਜੀ ਜੀ। ਸਹੀ ਹੋ ਗਿਆ।
ਸੌਗੀ ਦੇ ਉੱਤੋਂ ਪਰਦਾ ਉਤਾਰ ਦਿਓ ਤੇ ਪਿਆਲੇ 'ਚ ਰੱਖ ਲਓ।
ਸਹੀ।
ਛੋਟੀ ਇਲਾਚੀ ਦੇ ਤੁਸੀਂ ਅਗਰ ਤੁਹਾਡਾ ਕਬੂਤਰ ਹਿੱਟ ਮਾਰ ਕੇ ਉੱਡਦਾ ਬੁਲੰਦੀ ਵਿੱਚ, ਤੇ ਬੀਜ ਲਾਓ ਦੋ।
ਸਹੀ। ਸਹੀ ਹੋ ਗਿਆ।
ਜੇ ਕਬੂਤਰ ਤੁਹਾਡਾ ਬਾਰ-ਬਾਰ ਆਂਦਾ ਹੈ, ਫਿਰ ਬੀਜ ਫੀ ਕਬੂਤਰ ਦੇ ਬੀਜ ਲਾਣਨ ਤਿੰਨ।
ਸਹੀ ਹੋ ਗਿਆ।
ਇਹ ਜਨਾਬ ਤੁਸੀਂ ਬਦਾਮ ਜਿਹੜਾ ਦੋ ਕਬੂਤਰਾਂ ਵਾਸਤੇ ਇੱਕ ਬਦਾਮ,
ਸਹੀ।
ਇੱਕ ਕਬੂਤਰ ਹੈ ਤੇ ਅੱਧਾ ਬਦਾਮ।
ਅੱਛਾ, ਇੱਕ ਕਬੂਤਰ ਦਾ ਤਾਂ।
ਹਾਂਜੀ, ਇਹਨੂੰ ਪਿਆਲੇ 'ਚ ਰਗੜੋ।
ਸਹੀ ਹੋ।
ਤਿੰਨਾਂ ਚੀਜ਼ਾਂ ਨੂੰ ਛਿੱਲ ਕੇ ਸੌਗੀ, ਇਲਾਚੀ ਦੇ ਦਾਣਿਆਂ ਦੇ ਉੱਤੋਂ ਬੁਰ ਜੀ ਉਤਾਰ ਕੇ, ਉਹ ਸ਼ਿਕਾਰੀ ਹਜ਼ਰਾਤ ਜਿਹੜੇ ਸਾਥੀ ਬਿਹਤਰ ਸਮਝਦੇ ਨੇ, ਉਹ ਉਹ ਉਹਨਾਂ ਨੂੰ ਰਗੜੋ ਪਿਆਲੇ ਦੇ ਵਿੱਚ, ਐ ਥੋੜਾ ਜਿਹਾ ਕੱਪੜੇ 'ਚ ਮਲੋਗੇ, ਬੁਰ ਉਤਰ ਜਾਏਗੀ।
ਸਹੀ। ਬਿਹਤਰ। ਸਹੀ।
ਇਹਨਾਂ ਨੂੰ ਪਿਆਲੇ 'ਚ ਪਾਓ ਤੇ ਸੁਥਰੀ ਰਗੜਾਈ ਕਰੋ।
ਸਹੀ ਹੋ ਗਿਆ।
ਇਹ ਪਹਿਲੇ ਤਾਂ ਐਵੇਂ ਲੇਟੀ ਜੀ ਬਣ ਜਾਏਗੀ। ਥੋੜੀ ਦੇਰ ਜਦੋਂ ਤੁਸੀਂ ਦਸ ਕੁ ਮਿੰਟ, ਅੱਠ ਮਿੰਟ ਖਪੋਗੇ, ਜਦੋਜਹਿਦ ਕਰੋਗੇ, ਇਹ ਜੀ ਤੁਹਾਡੀ ਸੁੱਕਣੀ ਸ਼ੁਰੂ ਹੋ ਜਾਏਗੀ।
ਸਹੀ।
ਜਦੋਂ ਤੁਹਾਨੂੰ ਮਾਲੂਮ ਹੋਵੇ ਵੀ ਹੁਣ ਮਾਲ ਇਕੱਠਾ ਹੋਣਾ ਸ਼ੁਰੂ ਹੋ ਗਿਆ, ਉਸ ਵੇਲੇ ਦੇ ਵਿੱਚ।
ਜੀ ਜੀ।